ਨੇਕ ਸਿੰਘ ਜੀ ਪਸਾਖੀ ਦੇ ਪਾਵਨ ਦਿਹਾੜੇ ਤੇ ਕੀ ਕਰਨਾ ਤੁਹਾਡਾ ਮੇਰੇ ਵੱਲੋਂ ਜੀ ਵਾਹਿਗੁਰੂ ਦਾ ਖਾਲਸਾ ਬਾਹਰ ਵੀ ਪਟੇ ਜੈ ਪੀਮ ਜੈ ਪਾ ਦੇ ਦੇਖੋ ਜੀ ਪਸਾਖੀ ਦੇ ਲੱਖ ਲੱਖ ਬਰਾਈਆਂ ਮੇਰੇ ਵੱਲੋਂ ਸਾਰਿਆਂ ਨੂੰ ਕਿ ਜਾਮਾਣਾ ਮਨਾਉਣੀ ਚਾਹੀਦੀ ਆ ਜਾਤਪਤ ਉੱਪਰ ਅਟਕੇ ਮਨਾਉਣੀ ਚਾਹੀਦੀ ਆ ਜਿੱਥੇ ਵੀ ਗੁਰੂ ਘਰਾਂ ਚ ਜਾਣਾ ਜੀ ਸਰੋਵਰਾਂ ਚ ਆਪਣੇ ਬੱਚਿਆਂ ਨੂੰ ਸਾਹਮਣੇ ਰੱਖੋ ਇੱਕ ਛੋਟਾ ਇਹ ਹਿਫਨ ਹੋਇਆ ਨੰਗਲ ਬੱਜੇ ਜੀ ਜੀ ਬਿਲਕੁਲ ਮੈਨੂੰ ਪੂਰਾ ਨਹੀਂ ਪਤਾ ਉਹਦੇ ਬਾਰੇ ਕਿੱਦਾਂ ਹੋਇਆ ਜੀ ਇਹ ਵੀ ਆਪਣੇ ਬੱਚੇ ਆਪਣੀਆਂ ਭੈਣਾਂ ਮਾਮਾਂ ਨੂੰ ਜੇ ਨਾਲ ਲਿਜਾਣਾ ਤੇ ਪੰਜ ਇਨਸਾਨ ਦੇ ਕਰਕੇ ਬਾਹਰ ਆ ਜਾਓ ਸੰਗਲ ਲੱਗ ਜਾਂਦੇ ਸੰਗਲ ਫੜਾ ਪਾ ਸਕਦੇ ਆ। ਸੋ ਕੀ ਲੱਗਦਾ ਕਿ ਜਿਵੇਂ ਤੁਸੀਂ ਸਰੋਵਰ ਦੀ ਗੱਲ ਕਰ ਰਹੇ ਹੋ ਕਿ ਜਿਵੇਂ ਇਸ਼ਨਾਨ ਕਰਨ ਜਾਂਦੇ ਹੈਗੇ ਆ ਇਸ ਉੱਤਰ ਜਗ੍ਹਾ ਤੇ ਔਰਤਾਂ ਜਾਂ ਮਰਦ ਕੋਈ ਵੀ ਜਾਂਦੇ ਹੈਗੇ ਆ ਸਰਦਾਲੂ ਪਰ ਕਿਸ ਤਰ੍ਹਾਂ ਪ੍ਰਬੰਧਕਾਂ ਨੂੰ ਉੱਥੇ ਸੇਫਟੀ ਕਰਨੀ ਚਾਹੀਦੀ ਤਾਂ ਕਿ ਉਹ ਹੈਪਨ ਨਾ ਹਾਸਲ ਹੋਵੇ। ਉਹ ਕੀ ਜੀ ਐਡਾ ਹੈ ਜੀ ਦਮਦਮਾ ਸਾਹਿਬ ਅੰਮਰਸਰ ਵੀ ਆ ਹੋਰ ਵੀ ਕੋਹਲਦੇਵਾਲ ਸਾਹਿਬ ਵੀ ਆ ਇੱਕ ਪੰਜ ਚਾਰ ਕੋਆਰਡੀਨੇਸ਼ਨ ਛੱਡ ਕੇ ਇੱਕ ਦਰਵਾਰ ਲਾਈ ਹੁੰਦੀ ਹੈ ਵਿੱਚ ਸਰੋਵਰ ਦੇ। ਉਤੋਂ ਫੇਰ ਬੰਦਾ ਅੱਗੇ ਨਹੀਂ ਜਾਂਦਾ। ਇਹਨਾਂ ਨੇ ਇਸ ਕਰਕੇ ਉਹ ਅੱਗੇ ਦਰਵਾਰ ਲਾਉਣੀ ਚਾਹੀਦੀ ਆ ਫੇਰ ਅੱਗੇ ਬੰਦਾ ਨਹੀਂ ਜਾ ਸਕਦਾ। ਦੇਵੀ ਜੀ ਮਹੌਤ ਜੈ ਭੀਮ ਜੈ ਭਾਰਤ ਤੇ 바ਵਾ ਸਾਹਿਬ ਜੀ ਦਾ ਜਨ ਜਹਾੜਾ 24 ਤਰੀਕ ਨੂੰ ਆ ਰਿਹਾ ਜੀ ਮੈਂ ਵੀ ਭਗਤ ਸਿੰਘ ਦੀ ਤਾਂ ਉਹਦੀ ਪੁਸਤਕਾਂ ਛਪੀਆਂ ਉੱਤੇ ਵੰਡਣੀਆਂ ਜੀ ਸਕੂਲਾਂ 'ਚ ਵੀ ਬੰਨਣੇ ਲੱਡੂ ਵੀ ਖਿਲਾਵਾਂਗੇ ਤੇ ਚਾਹਤ ਪਤ ਉੱਪਰ ਉੱਤੇ ਕਰਨਾ ਚਾਹੀਦਾ ਜੀ ਤੁਸੀਂ 바ਵਾ ਸਾਹਿਬ ਜੀ ਦੀ ਗੱਲ ਕਰ ਰਹੇ ਹੋ ਤੇ ਸਟੇਸ਼ਨਰੀ ਦਿਖਾ ਰਹੇ ਹੋ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਇਹ ਜਿਹੜੀ ਤੁਸੀਂ ਕੀਤੀ ਹੈਗੀ ਸਟੇਸ਼ਨਰੀ ਡੈਡੀ ਕੀਤੀ ਹੋਈ ਹਰ ਸਰ ਵੰਡਦੇ ਹੋ ਸਕੂਲਾਂ 'ਚ ਕਾਲਜਾਂ ਵਿੱਚ ਔਰ ਹੋਰ ਸਮਾਗਮਾਂ ਵਿੱਚ ਔਰ ਬੜਾ ਹੀ ਸ਼ਲਾਘਾਯੋਗ ਉਪਰਾਲਾ ਜੀ ਇਹ ਕੁਛ ਚਾਣਾ 바ਵਾ ਸਾਹਿਬ ਨੇ ਤਾਂ ਆਪਾਂ ਨੂੰ ਜੀ ਬੋਰਡ ਆਖਰ ਨੂੰ ਦੇਸ਼ੇ ਯਾਦ ਕਰਤਾ ਇਹਨਾਂ ਦੇ ਮੇਰੇ ਵਰਗੇ ਕੁੱਤੇ ਬੰਦੇ ਠੁੱਡਾ ਮਾਰਦੇ ਸੀਗੇ ਪਰ ਇਹ ਫੇ ਵੀ ਆਪਣੇ ਮਿਸ਼ਨ ਤੇ ਚੱਲਦੇ ਰਹੇ ਹੌਲੀ ਹੌਲੀ ਹੁਣ ਆਪਾਂ ਕਿਸਾਨਾਂ ਨੂੰ ਕਹਿਣ ਨੇ ਆ ਕਿ ਕਿਸਾਨ ਇਕਤਾ ਜਿੰਦਾਬਾਦ ਜਦੋਂ ਤੁਕਲਾਵਾ ਦਾ ਮੰੰਦਾ ਟੈ ਆ ਜਦੋਂ ਕਿਸਾਨ ਨਾਲ ਨਹੀਂ ਖੜੇ ਹੋਏ ਵੀ ਹੁਣ ਕਹਿੰਦੇ ਸਾਣਾ ਖੜਦੇ ਨਹੀਂ ਹੁਣ ਡਾਕਟਰ ਸੁਵੀਰ ਭਾਜੀ ਕੋਲ ਮੈਂ ਆਇਆ ਉਹ ਤੋਂ ਮਨ ਨਾਲੀ ਤੋਂ 10 ਮਿੰਟ ਉੱਤੇ ਵੀ ਇਹ ਗੱਲ ਹੋਈ ਮੈਨੂੰ ਕਹਿੰਦਾ ਤੇਰਾ ਕੱਲੇ ਦਾ ਹੀ ਆ ਮੈਂ ਉਹਨਾਂ ਨੂੰ ਕਹਿਣਾ ਆ ਵੀ ਦੱਸੋ ਕਿਹੜਾ ਪੋਸਟਰ ਲਗਾਇਆ ਹੁੰਦਾ ਜਦੋਂ ਰਵੀ ਦਾਸ ਮਹਾਰਾਜ ਦਾ ਜਨਮ ਦਿਹਾੜਾ ਆਉਂਦਾ ਆ ਇਹ ਦੱਸੋ ਕੱਲਾ ਹਰਨੇਕਦਾ ਹੁੰਦਾ ਤੇ ਬਾਬਾ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ ਹੋ ਹੈ ਨਾ ਕਿਸਾਨ ਹੋਰ ਬਾਬਾ ਸਾਹਿਬ ਤੇ ਜਿਹਨ ਮਿਸ਼ਨ ਦੀ ਵਿਚਾਰਧਾਰਾ ਚੱਲਦੀ ਕਿਸ ਤਰ੍ਹਾਂ ਠਾਣ ਲਈ ਆਪਣੇ ਮਨ ਵਿੱਚ ਗਾਲਤੀ ਜੀ ਪਹਿਲਾਂ ਤਾਂ ਡੈਡੀ ਉਹਨਾਂ ਪਿਆਰ ਸੀ ਤੇ ਗੁਰੂ ਘਰ ਲਈ ਜਗ੍ਹਾ ਵੀ ਦਿੱਤੀ ਉਹ ਪਰਿਵਾਰ ਨੇ ਸੱਤ ਕਨਾਲ ਜਗ੍ਹਾ ਗੁਰੂ ਘਰ ਲਈ ਪਰ ਮੇਰੇ ਸਾਡੇ ਚੁਗਲੀਆਂ ਵਗਾ ਇਹ ਕੇ ਕੇ ਨੰਧਿਆ ਤੋਂ ਹੁੰਦੀ ਰਹਿੰਦੀ ਆ ਮੈਂ ਤਾਂ लवली ਵਾਲਿਆਂ ਦਾ ਥੈਂਕਸ ਕਰਦਾ ਜੀ ਜਿਹਨੇ ਇਹ लवली ਕਾਲਜ ਪਾਇਆ ਸਾਡੇ ਪਿੰਡਾਂ ਨੂੰ ਸਾਰਿਆਂ ਨੂੰ ਜਗਾਰ ਮਿਲਿਆ ਮਾਵਾ ਭੈਣਾਂ ਨੂੰ ਭਰਾਵਾ ਮੇਰਿਆਂ ਨੂੰ ਸਾਰੇ ਕੰਮ ਤੇ ਜਾਂਦੇ ਉਹਨਾਂ ਨੂੰ ਥੈਂਕਸ ਕਰਦਾ ਮੈਂ ਪਰ ਮੇਰੇ ਆਪੇ ਵੀ ਚੁਗਲੀਆਂ ਕਰਦੇ ਨੇ ਚਲੋ ਨੰਧਿਆ ਤੋਂ ਹੁੰਦੀ ਰਹਿੰਦੀ ਆ ਮਨਾਲੀ ਦੇ ਭਰਾ ਨਾਲ ਮੇਰਾ ਬਹੁਤ ਪਿਆਰ ਆ ਉਹ ਵੀ ਇਸ ਮਿਸ਼ਨ ਦੇ ਵਿੱਚ ਬਹੁਤ ਸਾਥ ਦੇ ਰਿਹਾ ਰੋਕਦਾ ਕਿਸੇ ਨੂੰ ਡੋਪਲੀ ਹੋ ਕੇ ਜਾਂਦੇ ਦਾ ਮੌਕੇ ਤੇ ਖੜਦੇ ਆ ਇਹ ਬੰਦੇ ਲੈਂਗੁਏਜ ਗਲਤ ਬੋਲ ਦਿੰਦੇ ਆ ਵੀ ਐਸੀ ਅਜੇ ਪਰਿਵਾਰਾ ਉਹ ਕਿਸੇ ਨੂੰ ਬੋਲਣਾ ਨਹੀਂ ਚਾਹੀਦਾ ਇਸ਼ਾਰ ਨਹੀਂ ਹੈਗਾ ਆਪਾਂ ਨੂੰ ਕੋਈ ਵੀ ਰਾਸ਼ਨ ਨੂੰ ਵੀ ਬਾਅਦ ਚ ਫੇਟ ਕੱਟਾ ਪੈਂਦੀ ਆ ਸੋ ਜਾਤੀ ਪਾਤ ਜਾਤ ਪਾਤ ਤੋਂ ਉੱਪਰ ਉੱਠ ਕੇ ਬੜੇ ਉਪਰਾਲੇ ਕੀਤੇ ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਹੈ ਮੈਸੇਜ ਨਸ਼ੇ ਤੋਂ ਰਹਿਤ ਰਹਿਣਾ ਚਾਹੀਦਾ ਤੇ ਜਿਹੜੀ ਬਿਦਵੀ ਵੀ ਹੁੰਦੀ ਆ ਕਮੇਟੀ ਤੇ ਸਰਪੰਚਾ ਦੀ ਜ਼ਿੰਮੇਵਾਰੀ ਬਣਦੀ ਆ ਜੀ ਇਹ ਬੜੀ ਗੀਰ ਹੋਵੀ ਜਨਨਗਰ ਕੀ ਤਰਾਂਉਂਦਾ ਆ ਸਾਡੇ ਪਿੰਡ ਵੀ ਨਗਰ ਕੀ ਤਰਾਂ ਮੈਂ ਪਹਿ ਦੁਆਰਾ ਕਹਿੰਦਾ ਜੀ ਬਾਹਰ ਨਰੇਗਾ ਦੇ ਕੰਮੇ ਸਪਾਈ ਨਹੀਂ ਕਰਾਈ ਸੀ ਤੇ ਆਪਾਂ ਕਿੱਦਾਂ ਕਰਾਂਗੇ ਇਸ ਦਾ ਜ਼ਿਕਰ ਬਾਰ ਬਾਰ ਸਾਨੂੰ ਮਿਲਿਆ ਕਿ ਜਦੋਂ ਮਹਾਰਾਜ ਜੀ ਦੇ ਨਗਰ ਕੀਤੇ ਹੁਣ ਕੱਢਿਆ ਸੀ ਤੇ ਜਿਹੜੀ ਸਫਾਈ ਦਾ ਧਿਆਨ ਨਹੀਂ ਰੱਖਿਆ ਗਿਆ ਨਹੀਂ ਰੱਖਿਆ ਗਿਆ ਜੀ ਕਿ ਕਿਸ ਕੌਣ ਜਮੋਰੇ ਨੇ ਚੀਜ਼ਾਂ ਦਾ ਸਾਰਾ ਇਹਨਾਂ ਦਾ ਜੀ ਸਰਪੰਚ ਦੀ ਜ਼ਿੰਮੇਵਾਰੀ ਜਦ ਕਿ ਸੰਗ ਦਾ ਵਿੱਚ ਤਾਂ ਸ਼ਰਤਾਂ ਹੀ ਬਹੁਤ ਹੁੰਦੀ ਹੈ ਜੀ ਸਰਪੰਚ ਦੀ ਜ਼ਿੰਮੇਵਾਰੀ ਬਣਦੀ ਹੈ ਜੀ ਕਮੇਟੀ ਦੀ ਵੀ ਬਣਦੀ ਹੈ ਜਿਹੜੀ ਕਮੇਟੀ ਹੁੰਦੀ ਹੈ ਦੁਆਰੇ ਜੀ ਆਪਾਂ ਕਿਸੇ ਨੂੰ ਇੱਕ ਨੂੰ ਦ ਤੇ ਬਾਬਾ ਸਾਹਿਬ ਦਾ 14 ਤਰੀਕ ਨੂੰ ਜਾਣ ਲੱਗਾ ਰਹੇ ਉਹਦੀਆਂ ਵਧਾਈਆਂ 12 ਤਰੀਕ ਨੂੰ 3 ਵਜੇ ਸਵੇਰ ਜਾਤਾ ਨਿਕਲਣ ਲੱਗੀ ਇਸਤਰਾਮਪੁਰੇ ਤੋਂ ਉੱਤੇ ਹਰੀਆਵਾ ਚੌਂਕ ਤੱਕ ਜਾਣੀ ਉਹ ਚ ਵੀ ਬੜ ਦਸਰ ਕੇ ਹਿੱਸਾ ਲੋਗੋ ਸਾਰੇ ਧਰਮੇ ਇਕੱਠੇ ਆ ਗਏ ਸੋ ਬਾਬਾ ਸਾਹਿਬ ਦੇ ਤੁਸੀਂ 14 ਤਰੀਕ ਨੂੰ ਕੀ ਕਰਨ ਜਾ ਰਹੇ ਫਿਰ ਉੱਥੇ ਜੀ ਕਿਤਾਬਾਂ ਤੇ ਪੈਨ ਬੱਚਿਆਂ ਨੂੰ ਦੇਵਾਂਗੇ ਕੇਬਲ ਤੇ ਰੱਖ ਕੇ ਲਾਂ ਲੱਡੂ ਖਵਾਵਾਂਗੇ ਤੇ ਉੱਥੇ ਫੁੱਲਾਂ ਦਾ ਹਾਰ ਸੋ ਜਿਵੇਂ ਤੁਸੀਂ ਹਰ ਸਾਲ ਆਪਣੇ ਪਿੰਡ ਵੀ ਸਕੂਲ ਵਿੱਚ ਸਮਾਗਮ ਰਚਾਉਦੇ ਹੋ ਤੋ ਇਸ ਵਾਰ ਵੀ ਕੁਝ ਕਰੂਗਾ ਹਾਂਜੀ ਇਸ ਵਾਰ ਵੀ ਕੱਲ ਨੂੰ ਕੱਲ ਨੂੰ ਕਰਾਂਗੇ ਜੀ ਉੱਤੇ ਵੀ ਲੱਡੂ ਖਵਾਵਾਂਗੇ ਬੱਚੇ ਨੂੰ ਬੁੱਕਾਂ ਦੇ ਨਾਲ ਪੈਣ ਦੇਵਾਂਗੇ ਜੀ ਜ਼ਰੂਰ ਫੇਲੇ ਹਾਂਜੀ 3-3 ਟਾਈਮ ਤੋਂ 4 ਟਾਈਮ ਕੱਢਾਂਗੇ ਇਹ ਹੀ ਤਾਂ ਹੈਗਾ ਜੀ ਇਹ ਨਾਲ ਜਾਣਾ ਬਾਕੀ ਦਾ ਕੁ ਰੁਪਈਆ ਨੇ ਨਾਲ ਜਾਣਾ ਕਿੱਥੇ ਦੇ ਵੀ ਜੀ ਗੱਲਬਾਤ ਕਰਨ ਲਈ ਧੰਨਵਾਦ ਥੈਂਕ ਯੂ